ਹੈਲੋ ਜੀ, ਤੁਹਾਡਾ ਸਾਰੇ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਆਵਲਾ ਕੈਂਡੀ ਦੀ ਰੈਸਪੀ। ਤੇ ਜਿਹੜੀ ਆਵਲਾ ਕੈਂਡੀ ਹੈ, ਅਸੀਂ ਇਹਨੂੰ ਘਰ ਦੇ ਵਿੱਚ ਬਹੁਤ ਸੌਖੇ ਜਿਹੇ ਤਰੀਕੇ ਨਾਲ ਬਣਾ ਕੇ ਇਹਨੂੰ ਆਪਾਂ ਤਿਆਰ ਕਰ ਸਕਦੇ ਹਾਂ ਤੇ ਆਰਾਮ ਨਾਲ ਅਸੀਂ ਇਹਨੂੰ 2-3 ਮਹੀਨੇ ਸਟੋਰ ਕਰਕੇ ਖਾ ਸਕਦੇ ਹਾਂ। ਤੇ ਆਓ ਅਸੀਂ ਫਿਰ ਇਹਨੂੰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਇੱਕ ਪਤੀਲਾ ਲੈ ਲਵਾਂਗੇ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਪਾਣੀ। ਇਹ ਜਿਹੜਾ ਪਤੀਲਾ ਹੈਗਾ, ਇਹ ਬਿਲਕੁਲ ਹੈਗਾ ਜਿਹੜਾ ਮੋਮੋਜ਼ ਮੇਕਰ ਹੁੰਦਾ ਹੈ, ਜਿਹਦੇ ਵਿੱਚ ਅਸੀਂ ਮੋਮੋਜ਼ ਸਟੀਮ ਕਰਦੇ ਆ, ਉਹ ਵਾਲਾ ਹੈਗਾ ਹੈ। ਜੇ ਤੁਹਾਡੇ ਕੋਲ ਇਹ ਨਾ ਹੋਵੇ, ਤੁਸੀਂ ਇੱਕ ਸਿੰਪਲ ਕੜਾਈ ਦੇ ਵਿੱਚ ਪਾਣੀ ਪਾ ਕੇ ਤੇ ਉੱਪਰ ਇੱਕ ਛਾਨਣੀ ਰੱਖ ਲਵੋ ਸਟੀਲ ਦੀ। ਤੇ ਇੱਥੇ ਜਿਹੜੇ ਆਮਲੇ ਲਏ ਆ, ਇਹ ਆਪਾਂ ਲਏ ਆ 700 ਗ੍ਰਾਮ ਦੇ ਕਰੀਬ ਤੇ ਆਮਲਿਆਂ ਨੂੰ ਅਸੀਂ ਸਟੀਮ ਕਰਾਂਗੇ। ਇਹਨਾਂ ਨੂੰ ਅਸੀਂ ਹੁਣ ਉੱਪਰੋਂ ਦੀ ਢੱਕ ਦਿੰਦੇ ਹਾਂ। 10 ਮਿੰਟਾਂ ਦੇ ਵਿੱਚ ਹੀ ਜਿਹੜੇ ਸਾਡੇ ਆਮਲੇ ਆ, ਇਹ ਸਟੀਮ ਹੋ ਜਾਣਗੇ। 10 ਮਿੰਟਾਂ ਵਿੱਚ ਜਿਹੜੇ ਇਹ ਆਮਲੇ ਪੱਕ ਕੇ ਤਿਆਰ ਹੋ ਜਾਣਗੇ। 10 ਮਿੰਟਾਂ ਬਾਅਦ ਅਸੀਂ ਦੇਖਾਂਗੇ, ਇੱਧਰ ਜਿਹੜੇ ਸਾਡੇ ਆਮਲੇ ਆ, ਇਹਨਾਂ ਦਾ ਕਲਰ ਚੇਂਜ ਹੋ ਚੁੱਕਾ ਹੈ ਤੇ ਕਰਦ ਮਾਰ ਕੇ ਇਸ ਤਰ੍ਹਾਂ ਅਸੀਂ ਦੇਖ ਲਵਾਂਗੇ, ਇਹ ਪੱਕ ਗਏ ਹੈ। ਤੇ ਹੁਣ ਅਸੀਂ ਇਹਨਾਂ ਨੂੰ ਇੱਕ ਵੱਖਰੀ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ। ਆਮਲੇ ਅਸੀਂ ਇੱਧਰ ਠੰਡੇ ਹੋਣ ਲਈ ਇੱਕ ਸਾਈਡ ਤੇ ਰੱਖ ਦਿੱਤੇ ਹੈ ਤੇ ਹੁਣ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਛਿੱਲ ਲਵਾਂਗੇ। ਇਸ ਤਰ੍ਹਾਂ ਆਪਾਂ ਛਿੱਲ ਛਿੱਲ ਕੇ ਇਹਨਾਂ ਦੇ ਜਿਹੜੀਆਂ ਸਾਰੀਆਂ ਕਲੀਆਂ ਹੈਗੀਆਂ, ਗਿਟਕ ਤੋਂ ਅਲੱਗ ਕਰਦੇ ਜਾਵਾਂਗੇ। ਜਦੋਂ ਅਸੀਂ ਜਿਹੜੀਆਂ ਸਾਰੀਆਂ ਕਲੀਆਂ ਇਹ ਆਮਲੇ ਨਾਲੋਂ ਅਲੱਗ ਕਰ ਦੇਵਾਂਗੇ, ਫਿਰ ਅਸੀਂ ਇਹਨਾਂ ਨੂੰ ਪੀਸ ਕੇ ਤਿਆਰ ਕਰਾਂਗੇ। ਇੱਧਰ ਅਸੀਂ ਸਾਰੀਆਂ ਗਿਟਕਾਂ ਅਲੱਗ ਕੱਢ ਦਿੱਤੀਆਂ ਹੈ ਤੇ ਹੁਣ ਅਸੀਂ ਮਿਕਸੀ ਦਾ ਇੱਕ ਜੱਗ ਲੈ ਲਿਆ ਹੈ ਤੇ ਇਹਦੇ ਵਿੱਚ ਆਪਾਂ ਸਾਰੇ ਜਿਹੜੇ ਆਮਲੇ ਹੈਗੇ ਆ ਸਟੀਮ ਕੀਤੇ ਹੋਏ, ਇਹ ਪਾ ਕੇ ਇਹਨਾਂ ਨੂੰ ਅਸੀਂ ਪੀਸ ਕੇ ਤਿਆਰ ਕਰਾਂਗੇ। ਇਹਦੇ ਵਿੱਚ ਅਸੀਂ ਕੋਈ ਪਾਣੀ ਵਗੈਰਾ ਨਹੀਂ ਪਾਣਾ ਹੈ। ਤੇ ਇੱਧਰ ਅਸੀਂ ਆਮਲੇ ਜਿਹੜੇ ਇਹ ਪੀਸ ਕੇ ਤਿਆਰ ਕਰ ਲਿਆ। ਇੱਕ ਫਰਾਈ ਪੈਨ ਦੇ ਵਿੱਚ ਅਸੀਂ ਪਾ ਲਵਾਂਗੇ ਤੇ ਗੈਸ ਨੂੰ ਕਰ ਦੇਵਾਂਗੇ ਔਨ। ਇੱਧਰ ਅਸੀਂ ਹੁਣ ਆਮਲਿਆਂ ਦੀ ਜਿਹੜੀ ਕੈਂਡੀ ਬਣਾ ਕੇ ਤਿਆਰ ਕਰਾਂਗੇ, ਇਹਦੇ ਵਿੱਚ ਅਸੀਂ ਪਾਵਾਂਗੇ 1 ਕੱਪ ਭਰ ਕੇ ਕੁੱਟਿਆ ਹੋਇਆ ਅਸੀਂ ਗੁੜ ਪਾ ਦਿੱਤਾ। ਇਹਦੇ ਵਿੱਚ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ, ਗੁੜ ਵੀ ਪਾ ਸਕਦੇ ਹੋ। 1 ਕੱਪ ਮੈਂ ਗੁੜ ਦਾ ਪਾਇਆ ਹੈ। ਇਹਨੂੰ ਅਸੀਂ ਇੱਕ ਵਾਰ ਮਿਕਸ ਕਰ ਲੈਂਦੇ ਹਾਂ। 1 ਕੱਪ ਅਸੀਂ ਇਹਦੇ ਵਿੱਚ ਕੁੱਟਿਆ ਹੋਇਆ ਗੁੜ ਪਾਇਆ ਸੀ ਤੇ ਇਹਦੇ ਵਿੱਚ ਅਸੀਂ ਅੱਧੀ ਕੁ ਜਿਹੜੀ ਕੌਲੀ ਹੈਗੀ ਸ਼ੱਕਰ ਦੀ ਹੋਰ ਪਾ ਦਿੰਦੇ ਹਾਂ, ਕਿਉਂਕਿ ਸਾਨੂੰ ਮਿੱਠਾ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਹੈ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਸ਼ੱਕਰ ਹੋਰ ਪਾ ਦੇਵਾਂਗੇ ਤੇ ਲਗਾਤਾਰ ਕੜਛੀ ਚਲਾਉਂਦੇ ਰੱਖਾਂਗੇ। ਲਗਾਤਾਰ ਆਪਾਂ ਕੜਛੀ ਚਲਾਉਂਦੇ ਰੱਖਾਂਗੇ। ਥੋੜ੍ਹੀ ਹੀ ਦੇਰ ਬਾਅਦ ਦੇਖਾਂਗੇ ਕਿ ਜਿਹੜਾ ਇੱਧਰ ਆਮਲੇ ਦਾ ਕਲਰ ਹੈ, ਚੇਂਜ ਹੋਣਾ ਸ਼ੁਰੂ ਹੋ ਜਾਏਗਾ। ਇੱਕ ਛੋਟਾ ਚਮਚ ਅਸੀਂ ਇਹਦੇ ਵਿੱਚ ਪਾਵਾਂਗੇ ਸੁੰਢ ਦਾ ਪਾਊਡਰ। ਇੱਧਰ ਦੇਖੋ, ਆਮਲੇ ਦਾ ਕਲਰ ਚੇਂਜ ਹੋਣ ਤੇ ਅਸੀਂ ਇਹਦੇ ਵਿੱਚ ਜਿੰਜਰ ਪਾਊਡਰ ਪਾ ਦਿੱਤਾ ਹੈ, ਜਿਹਨੂੰ ਸੁੰਢ ਕਹਿੰਦੇ ਆ। ਤੇ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਅਸੀਂ ਨਮਕ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਚਾਟ ਮਸਾਲਾ ਪਾ ਦੇਵਾਂਗੇ। ਇਹ ਤਿੰਨ ਚੀਜ਼ਾਂ ਇਹਦੇ ਵਿੱਚ ਆਪਾਂ ਜ਼ਰੂਰ ਪਾਣੀਆਂ ਹੈ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਜਿੰਨੀ ਦੇਰ ਤੱਕ ਜਿਹੜਾ ਸਾਡਾ ਫਰਾਈ ਪੈਨ ਹੈਗਾ, ਇਹ ਸਾਡੇ ਇਹ ਵਾਲੇ ਜਿਹੜਾ ਮਟੀਰੀਅਲ ਹੈਗਾ, ਇਹਨੂੰ ਛੱਡੇ ਨਾ, ਇਹਦੇ ਨਾਲੋਂ ਅਲੱਗ ਨਾ ਹੋਵੇ, ਉਨੀ ਦੇਰ ਤੱਕ ਅਸੀਂ ਇਹਨੂੰ ਪਕਾਵਾਂਗੇ। ਹਾਲੇ ਵੀ ਆਪਾਂ ਲਗਾਤਾਰ ਕੜਛੀ ਚਲਾਉਂਦੇ ਰੱਖਾਂਗੇ। ਜਿੰਨੀ ਦੇਰ ਤੱਕ ਪੂਰਾ ਇਕੱਠਾ ਨਾ ਹੋ ਜਾਵੇ, ਉਨੀ ਦੇਰ ਤੱਕ ਅਸੀਂ ਇਹਨੂੰ ਪਕਾਵਾਂਗੇ।
ਥੋੜ੍ਹੀ ਦੇਰ ਬਾਅਦ ਆਪਾਂ ਦੇਖਾਂਗੇ, ਇੱਧਰ ਜਿਹੜਾ ਫਰਾਈ ਪੈਨ ਹੈਗਾ, ਇਹ ਸਾਡੇ ਮਟੀਰੀਅਲ ਨੂੰ ਛੱਡ ਰਿਹਾ ਹੈ, ਮੀਨਸ ਕਿ ਇਹ ਫਰਾਈ ਪੈਨ ਨਾਲੋਂ ਅਲੱਗ ਹੋ ਰਿਹਾ ਹੈ। ਤੇ ਦੇਖੋ, ਕੜਾਹ ਦੇ ਵਾਂਗ ਇਕੱਠਾ ਹੋਣਾ ਸ਼ੁਰੂ ਹੋ ਗਿਆ ਹੈ। ਤੇ ਹੁਣ ਅਸੀਂ ਇਹਨੂੰ ਕੱਢ ਲੈਂਦੇ ਹਾਂ, ਗੈਸ ਨੂੰ ਕਰ ਦਿੰਦੇ ਹਾਂ ਬੰਦ। ਇੱਧਰ ਜਿਹੜਾ ਸਾਡਾ ਮਟੀਰੀਅਲ ਤਿਆਰ ਹੈ। ਇਸ ਤਰ੍ਹਾਂ ਦਾ ਅਸੀਂ ਇੱਕ ਨਾ ਲਿਫਾਫਾ ਲੈ ਲਵਾਂਗੇ, ਕੋਈ ਸਾਫ਼ ਲਿਫਾਫਾ ਨਵਾਂ, ਤੇ ਉਹਦੇ ਉੱਪਰ ਜਿਹੜਾ ਸਾਡਾ ਮਟੀਰੀਅਲ ਬਣ ਕੇ ਤਿਆਰ ਹੋਇਆ ਹੈ, ਇਹਨੂੰ ਅਸੀਂ ਰੱਖ ਦੇਵਾਂਗੇ। ਲਿਫਾਫੇ ਦੇ ਉੱਪਰ ਹਲਕਾ ਜਿਹਾ ਆਪਾਂ ਦੇਸੀ ਘਿਓ ਲਗਾ ਲਿਆ ਸੀਗਾ। ਇੱਧਰ ਜਿਹੜਾ ਸਾਡਾ ਆਮਲੇ ਦਾ ਮਟੀਰੀਅਲ ਹੈਗਾ ਏ, ਇਹ ਬਹੁਤ ਜ਼ਿਆਦਾ ਗਰਮ ਹੈ ਤੇ ਇਹਨੂੰ ਅਸੀਂ ਲਿਫਾਫੇ ਦੇ ਨਾਲ ਇੱਧਰ ਉੱਧਰ ਸੈੱਟ ਕਰਾਂਗੇ। ਇੱਦਾਂ ਕਰਨ ਦੇ ਨਾਲ ਜਿਹੜਾ ਇਹ ਪੂਰੀ ਤਰ੍ਹਾਂ ਸੈੱਟ ਹੋ ਜਾਏਗਾ ਤੇ ਇਹਦੀ ਅਸੀਂ ਇਸ ਤਰ੍ਹਾਂ ਦੀ ਇੱਕ ਤਹਿ ਵਿਛਾ ਦੇਵਾਂਗੇ। ਇਸ ਤਰ੍ਹਾਂ ਆਪਾਂ ਦੋ ਤਿੰਨ ਵਾਰੀ ਸਾਈਡਾਂ ਤੋਂ ਥੱਲੇ ਵੱਲ ਨੂੰ ਇਹਨੂੰ ਇੱਦਾਂ ਕਰਕੇ ਇੱਕ ਵਧੀਆ ਤਰੀਕੇ ਦੇ ਨਾਲ ਇਹਨੂੰ ਸੈੱਟ ਕਰਕੇ ਰੱਖ ਦੇਵਾਂਗੇ। ਇੱਦਾਂ ਹੱਥ ਦੇ ਨਾਲ ਉੱਪਰੋਂ ਅਸੀਂ ਇਹਨੂੰ ਸੈੱਟ ਕਰ ਲੈਂਦੇ ਹਾਂ ਤੇ ਥੋੜ੍ਹੀ ਦੇਰ ਅਸੀਂ ਇਹਨੂੰ ਪਿਆ ਰਹਿਣ ਦੇਵਾਂਗੇ। ਥੋੜ੍ਹੀ ਦੇਰ ਬਾਅਦ ਜਦੋਂ ਇਹ ਹਲਕਾ ਜਿਹਾ ਠੰਡਾ ਹੋ ਜਾਏਗਾ, ਫਿਰ ਆਪਾਂ ਇਹਦੇ ਪੀਸ ਕੱਟ ਕੇ ਤਿਆਰ ਕਰਾਂਗੇ। ਤੇ ਇੱਧਰ ਜਿਹੜੇ ਸਾਡਾ ਆਮਲੇ ਦਾ ਮਟੀਰੀਅਲ ਹੈ, ਇਹ ਠੰਡਾ ਹੋ ਚੁੱਕਾ ਹੈ। ਇਸ ਤਰ੍ਹਾਂ ਆਪਾਂ ਇਹਦੇ ਪੀਸ ਕੱਟਾਂਗੇ। ਤੁਸੀਂ ਇਹਦੇ ਪੀਸ ਵੀ ਕੱਟ ਸਕਦੇ ਹੋ ਤੇ ਇਹਦੀਆਂ ਤੁਸੀਂ ਗੋਲ-ਗੋਲ ਗੋਲੀਆਂ ਬਣਾ ਕੇ ਵੀ ਤਿਆਰ ਕਰ ਸਕਦੇ ਹੋ। ਪੀਸ ਇੱਧਰ ਅਸੀਂ ਸਾਰੇ ਕੱਟ ਕੇ ਤਿਆਰ ਕਰ ਲਏ ਆ। ਇੱਕ ਸਾਈਡ ਤੇ ਆਪਾਂ ਕੌਲੀ ਵਿੱਚ ਥੋੜ੍ਹੀ ਜਿਹੀ ਬੂਰਾ ਖੰਡ ਪਾ ਲਵਾਂਗੇ ਤੇ ਇੱਕ ਇੱਕ ਪੀਸ ਨੂੰ ਅਸੀਂ ਬੂਰਾ ਖੰਡ ਵਿੱਚੋਂ ਇੱਧਰੋਂ ਅਸੀਂ ਚੱਕ ਕੇ ਇਹਦੇ ਵਿੱਚ ਲਪੇਟ ਕੇ ਇਸ ਤਰ੍ਹਾਂ ਆਪਾਂ ਸਾਰੀਆਂ ਕੈਂਡੀਆਂ ਤਿਆਰ ਕਰੀ ਜਾਵਾਂਗੇ। ਲੋ ਜੀ, ਇੱਧਰ ਜਿਹੜੀ ਆਮਲਾ ਕੈਂਡੀ ਹੈਗੀ ਆ, ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਹੀ ਜ਼ਿਆਦਾ ਸੌਖੀ ਹੈ ਘਰ ਦੇ ਵਿੱਚ ਬਣਾਉਣੀ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੀ ਹਾਂ ਤੁਹਾਨੂੰ ਫਿਰ ਕੋਈ ਨਵੀਂ ਵੀਡੀਓ ਦੇ।